ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖੇ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪੰਜਾਬ ਵਾਲੀ ਜਰਸੀ ਦਿਖਾਊਂਗਾ। ਜਾਇਜ਼ ਮੁੱਲ ਆ, ਹਜੇ ਗੱਭਣ ਆ, ਡੇਟ ਮੁਤਾਬਕ ਬਾਈ ਦੱਸਦਾ ਕੁਛ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ, ਦੂਜਾ ਸੂਆ ਸੂੰਦੀ ਹੈ ਕਰਮਾਂ ਵਾਲੀ। ਡੇਟ ਮੁਤਾਬਕ ਬਾਈ ਜੀ ਹੁਣੇ ਦੱਸਦੇ ਆ 3 ਤੋਂ 4 ਦਿਨ ਦੀ ਕੱਚੀ ਆ, ਤਿਆਰੀ 'ਚ ਹੀ ਆ ਵੱਛੀ। ਦੁੱਧ ਬਾਈ ਦੱਸਦਾ ਪਹਿਲੇ ਸੂਏ ਕਰਮਾਂ ਵਾਲੀ ਨੇ 18 ਕਿਲੋ ਚਵਾਇਆ, ਐਤਕੀ ਦੋਸਤੋ ਪਲੱਸ ਚਵਾਜੂ। ਥਣ ਚਾਰੇ ਬਹੁਤ ਸੋਹਣੇ ਆ, ਮੁੱਠੀ ਵਾਲੇ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ, ਹਵਾਨਾ ਵੇਖ ਸਕਦੇ ਆ ਬੈਕ ਤੋਂ, ਬਹੁਤ ਸੋਹਣਾ ਕਰਮਾਂ ਵਾਲੀ ਨੇ ਪੰਡ ਜਿੱਡਾ ਵੱਡਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ, ਸਾਈਜ਼ ਹਵਾਨੇ ਦਾ ਬਹੁਤ ਸੋਹਣਾ, ਥਣ ਵੀ ਚਾਰੇ ਬਹੁਤ ਸੋਹਣੇ ਆ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ, ਜਰਸੀ ਤੇ ਸਾਹੀਵਾਲ ਦੀ ਕ੍ਰੋਸ ਵੱਛੀ ਆ। ਬਾਕੀ ਦੁੱਧ ਵੀ ਦੋਸਤੋ ਮੱਝਾਂ ਵਾਂਗੂ ਪੂਰਾ ਸੰਘਣਾ ਹੋਊਗਾ, ਫੈਂਟ ਵੀ ਚੰਗੀ ਆਊਗੀ। ਥਣ ਚਾਰੇ ਵੇਖ ਸਕਦੇ ਆ ਬਹੁਤ ਸੋਹਣੇ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼। ਬੈਕ ਤੋਂ ਵੇਖ ਸਕਦੇ ਆ, ਬਹੁਤ ਸੋਹਣਾ ਵੱਡਾ ਅਡਰ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਬੂਥੀ ਬਾਥੀ ਵੇਖ ਸਕਦੇ ਆ, ਥਣ ਚਾਰੇ ਵੇਖ ਸਕਦੇ ਆ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ, ਹਵਾਨੇ 'ਚ ਬਰੀਕ ਬਰੀਕ ਵਿੱਚ ਬਹੁਤ ਸੋਹਣੇ, ਮਿਲਕ ਵੇਨ ਵੀ ਦੋਸਤੋ ਚੰਗੀ ਸਟਰੋਂਗ ਆਉਂਦੀ ਆ। ਤੇ ਮੁੱਲ ਬਾਈ ਨੇ ਰੱਖਿਆ ਹੋਇਆ ਵੱਛੀ ਦਾ 47,000 ਰੁਪਈਆ। ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।